ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਹੋਈਆਂ ਬੱਚੇ ਸਾਹਮਣੇ ਆ ਤੇ ਦੋ ਵਹਿੜਾਂ ਗੱਭਣਾਂ। ਕੱਲੇ ਕੱਲੇ ਨਗ ਬਾਰੇ ਰੇਟ, ਡਿਟੇਲ, ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵਿਜੈ, ਪਿੰਡ ਰਾਈਆ ਵੀਰੇ, ਤਹਿਸੀਲ ਰਾਮਪੁਰਾ ਫੂਲ ਤੇ ਡਿਸਟ੍ਰਿਕਟ ਬਠਿੰਡਾ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ।
ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ।
ਚੌਵੀ ਜ਼ੀਰੋ।
ਵਪਾਰ ਦਾ ਕੰਮ, ਰੂਟੀਨ 'ਚ ਚਾਰ ਪੰਜ ਗਾਵਾਂ ਰਹਿੰਦੀਆਂ?
ਹਾਂਜੀ ਵੀਰੇ, ਚਾਰ ਪੰਜ ਹੁੰਦੇ ਆਪਣੇ ਕੋਲ।
ਠੀਕ ਆ। ਹੁਣ ਜਿਵੇਂ ਮੌਸਮ ਗਰਮੀ ਦਾ, ਰੇਟ ਵੀ ਫਿਰ ਗਰਮੀ ਵਾਲਾ ਹੁੰਦਾ?
ਹਾਂ, ਗਰਮੀ ਵਾਲੀ ਵੀਰੇ ਰੇਟ।
ਠੀਕ ਆ। ਅੱਜ ਰੇਟ ਆਪਣੇ ਕੋਲ ਕਿੱਥੋਂ ਸਟਾਰਟ ਆ?
ਆਪਣਾ ਰੇਟ ਪੰਤਾਲੀ ਬਵੰਜਾ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਤੱਕ।
ਠੀਕ ਆ। ਸਾਹਮਣੇ ਸਕਰੀਨ ਤੇ ਪਹਿਲਾ ਨੰਬਰ ਜਿਹੜੀ ਬੈੜ ਦੇਖ ਰਹੇ ਆ ਕ੍ਰੋਸ ਅੰਗ ਦੀ, ਸੂਆ ਕਿਹੜਾ ਬਾਈ ਜੀ ਸੂਈ ਆ?
ਹਾਂਜੀ, ਦੂਜਾ ਸੂਆ ਸੂਈ ਹੈ ਵੀਰੇ।
ਦੂਜਾ ਸੂਆ, ਬੱਚਾ ਕਿਤੇ ਦਾ?
ਵੱਛੀ ਹੈ ਜੀ।
ਅੱਛਾ, ਮਗਰ ਬੱਛੀ ਤੇ ਜੇਰ ਧਾਰ ਓਕੇ ਆ?
ਹਾਂਜੀ, ਜਮਾ ਓਕੇ ਹੈ ਜੀ। ਅੱਜ ਪੰਜਵਾਂ ਦਿਨ ਆ ਸੂਈ ਨੂੰ ਜੀ, ਤੇ ਜਿਹਨੇ ਕਿ ਤੇਰਾਂ ਕਿਲੋ ਬੌਲਾ ਜਮਾ ਤਿਆਰ ਆ, ਜਮਾ ਕੰਡੇ ਮਾਰਨਾ ਜਿਹੜਾ।
ਠੀਕ ਹੈ। ਕਹਿੰਦਾ ਬਾਬਾ ਬੱਚੇ ਨੂੰ ਚੁੰਘਾ ਕੇ ਬਾਰਾਂ ਬਾਰਾਂ ਨਿਬੜੂਗਾ।
ਬਾਰਾਂ ਕਿਲੋ ਜਮਾ, ਬਾਰਾਂ ਕਿਲੋ ਖੁੱਲਾ।
ਠੀਕ ਹੈ। ਰੇਟ ਵੇਚਣ ਵਾਲਾ ਇਹਦਾ?
ਇਹਦਾ ਵੇਚਣ ਵਾਲਾ ਮੁੱਲ ਬਵੰਜਾ ਹਜ਼ਾਰ ਆ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਸੋ ਵੀਰੇ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ ਤੇ ਪੂਰੇ ਕੱਦ ਕਾਠ ਵਾਲੀ ਬਹਿੜਾ, ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਨਹੀਂ,
ਨਾ ਪਾਓ ਵੀਰੇ, ਇਹ ਤਾਂ ਆਪਾਂ ਨਿਆਣਾ ਪਾ ਕੇ ਦਿਖਾਇਆ ਅਗਲੇ ਨੂੰ, ਨਿਆਣਾ ਜੇ ਜਮਾ ਨਾ ਪਾਓ।
ਮੂੰਹ ਰਸਣਾ ਮਾਰਦੀ ਤਰ੍ਹਾਂ। ਸੋ ਵੀਰੇ ਸਿਰਫ ਅੜਤਾਲੀ ਹਜ਼ਾਰ ਦੀ ਬਹਿੜ ਆ ਤੇ ਬਾਰਾਂ ਕਿਲੋ ਦੁੱਧ ਠੰਡਾ ਕਰਕੇ ਬਾਲਟੀ ਛੋਟੀ ਉੱਤੋਂ ਦੀ ਕੱਢ ਦਿਆ ਕਰੂ। ਤੇ ਅੰਦਾਜ਼ਾ ਦੁੱਧ ਫਿਰ ਕਿੰਨਾ ਕੁ ਲੰਘ ਜੂ ਵੀਰੇ ਗਾਹਾਂ ਇਹ? ਅੱਛਾ, ਪੰਦਰਾਂ ਕਿਲੋ ਦੁੱਧ ਪਾਉਣ ਵਾਲੀ ਬਹਿੜ ਹੈਗੀ ਆ ਜਮਾ ਹਨਾ। ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਠੰਡੀ ਪੂਰੀ ਸੀਲ ਠੰਡੀ ਵੀਰੇ।
ਠੀਕ ਹੈ। ਰੇਟ ਅੜਤਾਲੀ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ।
ਕਰਾਂਗੇ ਵੀਰੇ ਛੋਟ ਆਪਾਂ।
ਧੋਰੀ ਬਾਹਰ ਨੂੰ ਇਹਨੂੰ। ਸੋ ਮਗਰ ਬੱਛੀ ਯਾਰ ਕਿਆ ਬਾਤ ਆ। ਤੇ ਥਣ ਥੁਣ ਦੇਖੋ, ਇਹ ਸੂਈ ਹੈਗੀ ਪਲੂਣ ਪਹਿਲਾ ਸੂਆ ਹਨਾ?
ਦੂਜਾ ਸੂਆ ਵੀਰੇ, ਦੂਜਾ।
ਅੱਛਾ, ਦੂਜਾ ਸੂਆ ਤੇ ਵੱਡੀ ਬੁੱਢੀ ਬਹੁਤ ਆ ਹਨਾ।
ਹਾਂਜੀ,
ਸੋ ਕੋਈ ਵੀ ਛੋਟੀ ਨਾ ਮੰਨੇ, ਅੜਤਾਲੀ ਹਜ਼ਾਰ ਦੀ ਗਾਂ। YouTube, Facebook ਉਸ ਮਰਜ਼ੀ ਮਰੋੜ ਫਰੋਲੀ ਚਲੋ, ਜੇ ਫਰੋਲੋਗੇ ਤਾਂ ਫੇਕ ਨਿਕਲੂਗੀ, ਪਰ ਰੀਅਲ ਗੱਲ ਆ ਇੱਥੇ।
ਜਮਾ ਕੰਡੇ ਮਾਰ ਮੈਂ ਤਿੰਨ ਟਾਈਮ ਚੋਲੇ ਅਗਲਾ, ਚਾਰ ਟਾਈਮ ਚੋਲੇ, ਦੁੱਧ ਜਿੰਨਾ ਕਹਿੰਦਾ ਉਨਾ ਹੀ ਹੋਊਗਾ। ਦੁੱਧ ਤਾਂ ਵਧੂਗੀ, ਇਹ ਘਟਦੀ ਨਹੀਂ ਹੁਣ।
ਤੇ ਬਾਕੀ ਬਾਕੀ ਮੇਨ ਗੱਲ ਯਾਰ ਨਵਾਂ ਹਾਣ ਆ ਹਨਾ, ਜਵਾਨੀ ਦੇ ਵਿੱਚ ਆ ਤੇ ਅੜਤਾਲੀ ਹਜ਼ਾਰ ਫੁੱਲ ਕੱਦ ਕਾਠ ਦੇ ਵਿੱਚ ਸੂਈ ਸਵਾਈ ਦੂਜਾ ਸੂਆ।
ਹਾਂਜੀ, ਹੁਣ ਨਾ ਹਰੇ ਜੇ ਪਾ ਦਿੱਤੀ, ਹਰਿਆ ਜਾਂਦਾ ਕਰਕੇ ਅੱਚ ਵੀ ਕਰ ਦਿੰਦੇ।
ਤੇ ਬਾਈ ਜੀ ਦੋ ਨੰਬਰ ਜਿਹੜੀ ਬਹਿੜ ਆਪਾਂ ਦੇਖ ਰਹੇ ਆ, ਇਹ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਵੀ ਜੀ,
ਅੱਛਾ, ਦੂਜਾ ਸੂਆ। ਇਹਨੇ ਬੱਚਾ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਜੀ, ਇਹ ਰਾਤ ਸੂਈ ਹੈ ਜੇਰ।
ਅੱਛਾ, ਇਹਦੇ ਮਗਰ ਬੱਚਾ ਤੇ ਜੇਰਧਾਰ
ਹਾਂਜੀ, ਜਮਾ ਓਕੇ ਜੀ, ਜੇਰ ਪੈ ਗਈ ਰਾਤ ਹੀ। ਠੀਕ ਹੈ, ਬਾਕੀ ਇਹ ਨਾ ਦੁਪਹਿਰੇ ਚੋਈ ਵੀ ਆ, ਜਾਣੀ ਕਿ ਤਿੰਨ ਚਾਰ ਕਿਲੋ ਬੋਲਾ ਕੱਢਤਾ ਸੀ ਅਸੀਂ।
ਠੀਕ ਹੈ।
ਹਾਂਜੀ,
ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਪਾ ਦੂਗੀ ਜਾਣੀ ਕਿ ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਾ ਦੇਣਾ ਇਹਨੇ।
ਠੀਕ ਹੈ। ਤੇ ਪਾਊ ਫੈਟ ਵਾਲਾ ਹਨਾ।
ਹਾਂ, ਫੈਟ ਵਾਲਾ ਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਤੇ ਰੇਟ ਇਹਦਾ ਜਮਾ ਦੇਣ ਲੈਣ ਵਾਲਾ ਪੈਂਹਠ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਬਾਬੂ।
ਪੈਂਹਠ ਹਜ਼ਾਰ ਮਾਨਤਾਨ ਹੋ ਜਾਊਗਾ। ਸੋ ਵੀਰੇ ਚੋਣ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸ਼ਰਲਾ ਨਹੀਂ।
ਬਹੁਤ ਵਧੀਆ ਚਵਾਈ ਹੈ, ਬਾਕੀ ਬੋਲਾ ਹੀ ਲਾ ਦੇਖੋ ਜੀ,
ਠੀਕ ਆ, ਮੂੰਹ ਰਸਣਾ ਧਾਰਾ ਮਾਰ ਦੇ ਇਹਦੇ।
ਉਹ ਬੱਚੇ ਮੂੰਹੋਂ ਪੂਰੀ ਆ।
ਸੋ ਚੋਣ ਦੇਖੋ ਯਾਰ, ਕਿਆ ਬਾਤ ਆ। ਤੇ ਕਹਿੰਦਾ ਬਸ ਸਤਾਰਾਂ ਕਿਲੋ ਦੁੱਧ ਮੰਨ ਕੇ ਖਰਾ, ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ, ਆਰਾਮਦਾਰੀ ਨਾਲ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਦੇਣਾ ਇਹਨੇ।
ਤੇ ਰੇਟ ਪੈਂਹਠ ਹਜ਼ਾਰ ਰੁਪਈਆ ਇਹਦਾ।
ਹਾਂਜੀ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਵਾਲੀ ਵੀ, ਲੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਚੰਗੀ ਕੇਅਰ ਕਰਾਂਗੇ ਆਪਾਂ, ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ, ਹਨਾ?
ਆਰਾਮਦਾਰੀ ਨਾਲ ਦੋ ਵੀਰੇ ਅਠਾਰਾਂ ਕਿਲੋ ਦੁੱਧ ਜਿਹੜੀ ਕਿ
ਠੀਕ ਹੈ। ਸੋ ਵੀਰੋ ਫਾੜੀ ਵਾਲਾ ਲੇਵਾ ਜਮਾ, ਕੋਈ ਪਾਸ ਆਸਾ ਨਹੀਂ। ਤੇ ਬਾਕੀ ਮੇਨ ਗੱਲ ਜਿਹੜੇ ਹੈਗੇ ਗਰਮੀ ਦਾ ਟਾਈਮ ਆ ਤੇ ਬੋਲੇ ਤੋਂ ਤਿੱਪ ਤਿੱਪ ਜਮਾ ਸਾਫ ਆ ਵੀਰੇ, ਹਨਾ?
ਬਾਕੀ। ਹਾਂਜੀ
ਠੀਕ ਹੈ। ਅੱਗੇ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਗੱਭਣ ਦੀ ਜੀ।
ਹਾਂਜੀ, ਇਹ ਪਹਿਲਾ ਸੂਆ ਸੂਗੀ ਵੀਰੇ ਬੈਠੀ।
ਕਿਹੜਾ ਸੂਆ ਵੀਰੇ ਇਹ? ਅੱਛਾ, ਕ੍ਰਾਸ ਅੰਗ ਆ ਗਿਆ ਹਲਕਾ ਜਿਹਾ, ਹਨਾ?
ਹਾਂਜੀ, ਹਾਂ, ਹਲਕਾ ਜਿਹਾ ਕ੍ਰੋਸ ਆ ਗਿਆ। ਉਹ ਹੈਗੀ ਇਹ ਛੇ ਦੰਦ ਮੂੰਹੋਂ।
ਸੋ ਗਰਮੀ ਵਾਲੀ ਜਮਾ ਡੀਪ ਫਰਿੱਜ ਹੀ ਆ, ਦੁੱਧ ਦਊਗੀ।
ਹਾਂ, ਦਿਨ ਹਜੇ ਬਾਰਾਂ ਤੇਰਾਂ ਦਿਨ ਪੂਰੇ ਦਿਨ ਪੂਰੇ ਹੁਣ ਨੂੰ ਪਏ ਇਹਦੇ।
ਕਿੰਨਾ ਦੁੱਧ ਪਾ ਦੂ ਹਾਈਐਸਟ?
ਦੁੱਧ ਵੀਹ ਕਿਲੋ ਤੋਂ ਸਟਾਰਟਿੰਗ ਕਰੂਗੀ ਬਈ ਇਹ।
ਠੀਕ ਹੈ, ਕਿਉਂਕਿ ਐਚ ਐਫ ਦੇ ਕਰੈਕਟਰ ਜ਼ਿਆਦਾ ਇਹ ਚ, ਹਨਾ?
ਹਾਂਜੀ ਹਾਂਜੀ,
ਰੇਟ ਵੀਰੇ ਇਹਦਾ ਕੀ ਰੱਖਿਆ?
ਜਮਾ ਲੈਣ ਦੇਣ ਵਾਲੇ
ਹਾਂਜੀ, ਜੈਸਰ ਨੋ ਜਮਾ
ਮੁੱਲ ਕਰਾਉਣਾ ਨੱਬੇ ਪਚਾਨਵੇਂ ਕਰ ਲਈ, ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ
ਪਹਿਲਾਂ ਬੱਚੀ ਨੇ ਖਾਣ ਖੂਨ ਹੈ ਤਾਂ ਬੱਚੀ ਨੇ ਭਲਾ ਭੁਲਾ ਪਾ ਕੇ ਲੇਵਾ ਕਰਨਾਗਾ।
ਜੀ। ਪਲੂਣ ਪਹਿਲਾ ਸੂਆ ਸੂਰੀ ਆ, ਰੇਟ ਦੇ ਵਿੱਚੋਂ ਮਾੜਾ ਮੋਟਾ ਗੁੰਜਾਇਸ਼ ਮੌਕੇ ਤੇ ਹੋ ਜਾਊਗਾ।
ਹਾਂਜੀ, ਉਹ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਸੋ ਵੀਰੋ ਫਿੱਟ ਫਾਟ ਬਿਲਕੁਲ ਕੰਪੈਕਟ ਹਵਾਨਾ, ਕੋਈ ਵੀ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਵਿੱਚ ਆ ਗਈ। ਕਰੈਕਟਰ ਵਗੈਰਾ ਦੇਖੋ ਇਹਦੇ ਬਹੁਤ ਚੰਗੇ, ਤੇ ਮੇਨ ਗੱਲ ਫਿਟਿੰਗ ਵਾਲਾ ਲੇਵਾ ਜਮਾ ਡੀਪ ਫਰਿੱਜ ਹੀ ਕਹਿ ਸਕਦਾ, ਗਰਮੀ ਵਾਲਾ ਤੋਹਫਾ ਹੀ ਆ। ਦੁੱਧ ਵੀ ਦੇਣਾ ਵੀਹ ਕਿਲੋ, ਤੇ ਪਲੱਸ ਜਿਹੜਾ ਵੀਹ ਕਿਲੋ ਦੁੱਧ ਦੇਣਾ ਤੇ ਦੇਣਾ ਵੀ ਘਰੇਲੂ ਆਪਣਾ ਵਰਤੋਂ ਦੇ ਵਿੱਚ ਆਉਣ ਵਾਲਾ ਦੁੱਧ ਜਮਾ, ਜਿਹੜਾ ਘਰੇ ਵਰਤਿਆ ਜਾਵੇ, ਸੰਘਣਾ ਦੁੱਧ ਪਾਉਣਾ ਇਹਨੇ ਜਮਾ।
ਹਾਂ, ਬਾਕੀ ਦੇਖ ਲੇਵਾ ਲੂਵਾ ਦੀ ਝੋਲ ਝਾਲ ਦੇਖੋ, ਲੈ ਕਰੋ ਪਾਣੀ ਦਾ ਲੇਵਾ।
ਠੀਕ ਆ, ਫਿਟਨੈਸ ਜਮਾ, ਹਨਾ?
ਹਾਂਜੀ,
ਅੱਗੇ ਬਾਈ ਜੀ ਗੱਲ ਕਰਦੇ ਆ ਚਾਰ ਨੰਬਰ ਵਾਲੀ ਦੀ।
ਇਹ ਜਰਸੀ ਆ ਗਈ ਜੀ ਬੈੜ।
ਠੀਕ ਹੈ।
ਸੂਆ ਇਹਦਾ ਜੀ ਅਗਲਾ ਤੀਜਾ ਮੰਨ ਲਿਆ ਆਪਾਂ ਨੂੰ, ਜਿਹੜਾ ਮਾਲਕਾਂ ਨੇ ਦੂਜਾ ਦੱਸਿਆ ਜੀ।
ਠੀਕ ਹੈ, ਤੇ ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ, ਹਨਾ?
ਬਾਹਲਾ ਚੰਗੇ ਜੀ, ਬਾਹਲੀ ਪੋਲੀ ਬੈੜ ਹੈ ਜੀ ਇਹ।
ਤੋਰ ਤੋਰ। ਠੀਕ ਹੈ, ਇਹ ਕਿੰਨੇ ਦਿਨ ਕੱਢਦੀ ਆ ਵੀਰੇ?
ਇਹ ਵੀ ਦਿਨ ਪਏ ਜੀ ਹਜੇ ਅੱਠ ਨੌ ਦਿਨ ਦੇ ਦਿਨ ਪੂਰੇ ਹੋਣ ਚ।
ਅਸੀਂ ਅੱਠ ਦਸ ਦਿਨ ਅਜੇ ਬਾਕੀ ਆ, ਤੇ ਬਲ ਢਿੱਲਾ ਹਵਾਨੇ 'ਚ ਕਾਫੀ ਆ, ਹਨਾ?
ਹਾਂਜੀ, ਬਾਹਲੀ ਦੇਖੋ ਇੱਧਰ
ਠੀਕ ਹੈ। ਸੋ ਮਿਲਕ ਮਿਲਕ ਵੇਨ ਵਗੈਰਾ ਦੇਖੋ ਯਾਰ, ਰੱਸਾ ਪੈ ਵੀ ਜਾਂਦੀ ਆ ਮੋਟੀ ਜਮਾ।
ਲੈ ਪੋਲੀ ਦੇਖੋ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਜੇ ਆਪਾਂ ਨੂੰ ਮਾਲਕਾਂ ਨੇ ਸੋਲਾਂ ਕਿਲੋ ਦੱਸਿਆ ਜੀ ਵੀ ਸੋਲਾਂ ਕਿਲੋ ਦੁੱਧ ਚੋਇਆਗਾ।
ਠੀਕ ਹੈ। ਰੇਟ ਇਹਦਾ?
ਰੇਟ ਇਹਦਾ ਲੈਣ ਦੇਣ ਵਾਲੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਚਾਰ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਜਰਸੀ, ਚੰਗੇ ਜਿੰਦ ਜਾਨ ਵਾਲੀ ਤੇ ਝੋਲੀ ਵਾਲੀ ਵਹਿੜ ਆ ਜਮਾ, ਤੇ ਝੋਲੀ ਵੀ ਨਾਲ ਤੇ ਫਿੱਟ ਫਾਟ ਕੰਪੈਕਟ ਹਵਾਨਾ, ਦੋਨੇ ਪਾਸੇ ਮਿਲਕ ਵੇਨ ਚੰਗੀਆਂ ਦਿਖਾਈ ਦਿੰਦੀਆਂ। ਤੇ ਬਾਕੀ ਜਿਹੜਾ ਰੇਟ ਸਤਵੰਜਾ ਹਜ਼ਾਰ, ਜਿੱਦੇ ਸੂਪੀ ਸਤਵੰਜਾ ਦੇ ਨਾਲ ਦਸ ਆ ਲੱਗ ਜਾਣਾ ਜਮਾ, ਉਹਦੇ ਨਹੀਂ ਇਹ ਭਾਅ ਤੇ ਮਿਲਣੀ, ਪਰ ਅੱਜ ਆਪਾਂ ਨੂੰ ਭਾਅ ਸਾਰਾ ਜਿੱਤੇ ਭਾਅ ਸਾਰਾ ਆਪਾਂ ਦੇ ਦੇਣੀ ਆ, ਹਨਾ?
ਹਾਂ ਹਾਂ,
ਠੀਕ ਹੈ। ਤੇ ਨੰਬਰ ਬੋਲ ਦੀ ਬਾਈ ਜੀ ਦੁਬਾਰੇ ਆਪਣਾ।
ਨੰਬਰ ਵੀਰੇ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ ਜੀ।
ਜਦੋਂ ਮਰਜ਼ੀ ਆਈ ਵੀ ਦੋ ਚਾਰ ਗਾਵਾਂ ਹੁੰਦੀਆਂ, ਬਾਕੀ ਆਪ ਕੋਲ ਥੋੜੇ ਕੱਚੀਆਂ ਖੜੀਆਂ ਨੇ, ਹਨਾ?
ਹਾਂ ਜੀ, ਤਿੰਨ ਚਾਰ ਗਾਈਆਂ ਆਪਣੇ ਕੋਲੇ ਹੁੰਦੀਆਂ। ਇਹ ਕੱਚੀਆਂ ਜੀ ਹਜੇ ਬੜਾ।
ਠੀਕ ਹੈ। ਸੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।